ਇੱਕ ਬਹੁਤ ਅਮੀਰ ਬੰਦਾ ਉਹਦੇ ਕੋਲ ਕੋਈ ਸਾਧੂ ਦਰवेश ਆ ਗਿਆ ਉਹ ਸਾਧੂ ਫਕੀਰ ਨੇ ਕਿਹਾ ਭਾਈ ਤੂੰ ਚੰਗਾ ਬਹੁਤ ਐ ਅਮੀਰ ਬੜਾ ਐ ਤੇਰਾ ਸੁਭਾਅ ਵੀ ਚੰਗਾ ਐ ਅਸੀਂ ਰੱਬ ਦੇ ਘਰ ਦੇ ਫਕੀਰ ਹੁੰਨੇ ਆ ਦਰवेश ਹੁੰਨੇ ਆ ਖੁਦਾ ਦੀ ਵਾਰਗਾ ਵੀ ਸਾਡੀ ਸੁਰਤ ਜਾਂਦੀ ਨਹੀਂ ਦੱਸ ਤੈਨੂੰ ਕੀ ਚਾਹੀਦਾ ਰੱਬ ਦੇ ਕੋਲੋਂ ਤੈਨੂੰ ਕੀ ਚਾਹੀਦਾ ਕੁਝ ਲੈ ਕੇ ਦਈਏ ਜੇ ਕੁਝ ਰੱਬ ਕੋਲੋਂ ਚਾਹੀਦਾ ਦੱਸ ਉਹ ਅਮੀਰ ਬੰਦੇ ਨੇ ਪਤਾ ਕੀ ਕਿਹਾ ਸਬਰ ਤੇ ਸਤਿਗ੍ਰਿਵ ਵਿੱਚ ਸ਼ੁਕਰ ਵਿੱਚ ਰਹਿਣ ਵਾਲਾ ਸੀ ਰੱਬ ਨੇ ਦਾਤਾਂ ਦਿੱਤੀ ਉਹ ਕਹਿੰਦਾ ਜੀ ਰੱਬ ਦਾ ਦਿੱਤਾ ਬਹੁਤ ਕੁਝ ਹੈ ਕੁਝ ਵੀ ਨਹੀਂ ਚਾਹੀਦਾ ਰੱਬ ਦਾ ਦਿੱਤਾ ਬਹੁਤ ਕੁਝ ਹੈ ਕੁਝ ਨਹੀਂ ਚਾਹੀਦਾ ਕਹਿੰਦੇ ਫਿਰ ਵੀ ਜੇ ਕੁਝ ਰੱਬ ਕੋਲੋਂ ਚਾਹੀਦਾ ਹੈ ਚੱਲ ਤੈਨੂੰ ਦਵਾ ਦਿੰਨੇ ਆ ਤੇ ਉਹ ਅਮੀਰ ਬੰਦੇ ਨੇ ਪਤਾ ਕੀ ਕਿਹਾ ਕਹਿੰਦਾ ਨਹੀਂ ਜੀ ਸਭ ਕੁਝ ਦਿੱਤਾ ਹੋਇਆ ਬਸ ਇੰਨਾ ਕਹੋ ਹੁਣ ਮੈਨੂੰ ਰੱਬ ਜੀ ਕੋਈ ਲੋੜ ਨਹੀਂ ਹੈ ਕਿਸੇ ਚੀਜ਼ ਦੀ ਕਿਰਪਾ ਕਰੋ ਹੁਣ ਮੈਨੂੰ ਦੇਣਾ ਬਿਸ਼ੱਕ ਬੰਦ ਕਰ ਦਿਓ ਤੁਸੀਂ ਬਹੁਤ ਕੁਝ ਦੇ ਦਿੱਤਾ ਬੜਾ ਬੰਦਾ ਰੱਜਿਆ ਹੋਇਆ ਸੀ ਸੁਰਤੀ ਕਰਕੇ ਸਬਰ ਕਰਕੇ ਰੱਜਿਆ ਹੋਇਆ ਹੈ ਕਹਿੰਦਾ ਰੱਬ ਨੂੰ ਕਹਿ ਦਿਓ ਸਾਈਂ ਜੀ ਇਹ ਦਰਵੇਸ਼ ਫਕੀਰ ਰੱਬ ਦੇ ਪਿਆਰਿਆ ਰੱਬ ਨੂੰ ਸਾਈਂ ਜੀ ਕਹਿ ਦਿਓ ਕਿ ਹੁਣ ਕਿਸੇ ਚੀਜ਼ ਦੀ ਲੋੜ ਨਹੀਂ ਸਭ ਕੁਝ ਦੇ ਦਿੱਤਾ ਬਸ ਹੁਣ ਨਹੀਂ ਕਿਸੇ ਚੀਜ਼ ਦੀ ਲੋੜ ਹੁਣ ਬਿਸ਼ੱਕ ਦੇਣਾ ਬੰਦ ਕਰਦੇ ਬਹੁਤ ਕੁਝ ਦੇ ਦਿੱਤਾ ਕਹਿੰਦੇ ਠੀਕ ਆ ਭਾਈ ਜੇ ਤੇਰੀ ਇਹ ਮਰਜ਼ੀ ਹੈ ਤੈਨੂੰ ਕੋਈ ਚਾਹੀਦਾ ਨਹੀਂ ਚਲੋ ਰੱਬ ਨੂੰ ਕਹਿ ਦਾਂਗੇ ਉਹਦੇ ਕੋਲ ਬਹੁਤ ਕੁਝ ਹੈ ਹੁਣ ਨਾ ਉਹਨੂੰ ਦਿਓ ਕੋਈ ਹੁਣ ਉਹਨੂੰ ਦੇਣਾ ਬੰਦ ਕਰ ਦਿਓ ਕਹਿੰਦਾ ਹਾਂ ਬਹੁਤ ਕੁਝ ਹੈ ਰੱਬ ਦਾ ਉਹ ਫਕੀਰ ਚਲਾ ਗਿਆ ਅੱਗੇ ਗਿਆ ਉਹਨੂੰ ਇੱਕ ਭਿਖਾਰੀ ਮਿਲ ਪਿਆ ਉਹ ਭੀਖ ਮੰਗਣ ਵਾਲਾ ਮੈਲੇ ਕਚਲੇ ਜਾਂ ਫਟੇ ਜਾਂ ਉਹਨੇ ਕੱਪੜੇ ਪਾਏ ਭਿਖਾਰੀ ਕੋਲ ਗਿਆ ਭਿਖਾਰੀ ਨੇ ਫਕੀਰ ਦੇ ਅੱਗੇ ਹੱਥ ਕੀਤਾ ਤੋ ਫਕੀਰ ਦਰवेश ਨੇ ਭਿਖਾਰੀ ਨੂੰ ਕਿਹਾ ਭਾਈ ਮੈਂ ਤਾਂ ਇੱਕ ਦਰवेश ਫਕੀਰ ਹਾਂ ਰੱਬ ਦੇ ਘਰੋਂ ਦੱਸ ਤੈਨੂੰ ਕੀ ਦਵਾ ਦਾਂ ਤੂੰ ਹੱਥ ਕਰਕੇ ਮੰਗਦਾ ਐ ਤੈਨੂੰ ਰੱਬ ਕੋਲੋਂ ਕੀ ਦਵਾ ਦਈਏ ਦੱਸ ਤੇ ਉਹ ਭਿਖਾਰੀ ਨੇ ਪਤਾ ਕੀ ਕਿਹਾ ਉਹ ਫਕੀਰ ਦਰਵੇਸ਼ ਨੂੰ ਭਿਖਾਰੀ ਬੋਲਿਆ ਕਹਿਣਾ ਫਿਰ ਰੱਬ ਕੋਲੋਂ ਇਹ ਪੁੱਛਿਓ ਵੀ ਮੈਂ ਸਾਰਾ ਦਿਨ ਮੰਗਦਾ ਰਹਿਨੇ ਆ 20 ਬੰਦਿਆਂ ਅੱਗੇ ਹੱਥ ਕਰੀਦਾ ਕਈ ਵਾਰ ਇੱਕ ਬੰਦਾ ਪੈਸਾ ਰੱਖ ਕੇ ਜਾਂਦਾ ਬਾਕੀ 19 ਬੰਦੇ ਦਿੰਦੇ ਨਹੀਂ ਮੈਨੂੰ ਰੱਬ ਨੇ ਭਿਖਾਰੀ ਕਿਉਂ ਬਣਾਇਆ ਮੈਂ 20-30 ਬੰਦਿਆਂ ਕੋਲੋਂ ਮੰਗਦਾ ਇੱਕੋ ਬੰਦੇ ਦਿੰਦੇ ਨੇ ਸਾਰਾ ਦਿਨ ਮੰਗਦਾ ਰਹਿੰਦਾ ਰੱਬ ਨੇ ਮੈਨੂੰ ਦਿੱਤਾ ਕੀ ਹੈ ਰੱਬ ਕੋਲੋਂ ਪੁੱਛਿਓ ਮੇਰਾ ਦੋਸ਼ ਕੀ ਹੈ ਰੱਬ ਕੋਲੋਂ ਪੁੱਛਿਓ ਮੇਰਾ ਦੋਸ਼ ਕੀ ਹੈ ਮੈਨੂੰ ਭਿਖਾਰੀ ਕਿਉਂ ਬਣਾਇਆ ਇਹਨਾਂ ਕੋਈ ਗੱਲ ਨਹੀਂ ਹੁਣ ਉਹ ਫਕੀਰ ਰੱਬ ਦੀ ਵਾਰਗਾ ਵਿੱਚ ਗਿਆ ਰੱਬ ਨਾਲ ਉਹਦੀ ਗੱਲਬਾਤ ਹੋਈ ਉਹਨੇ ਫਿਰ ਦੱਸਿਆ ਕਹਿੰਦਾ ਜੀ ਮੈਨੂੰ ਦੋ ਬੰਦੇ ਮਿਲੇ ਨੇ ਇੱਕ ਅਮੀਰ ਬੰਦਾ ਉਹਦੇ ਕੋਲ ਬਹੁਤ ਕੁਝ ਹੈ ਮੈਂ ਉਹਨੂੰ ਪੁੱਛਿਆ ਵੀ ਤੈਨੂੰ ਰੱਬ ਕੋਲੋਂ ਕੋਈ ਚਾਹੀਦਾ ਦਵਾਦਾ ਉਹਨੇ ਕਿਹਾ ਮੈਨੂੰ ਚਾਹੀਦਾ ਨਹੀਂ ਕੁਝ ਵੀ ਰੱਬ ਨੂੰ ਕਹਿ ਦਿਓ ਰੱਬ ਨੇ ਬਹੁਤ ਕੁਝ ਦਿੱਤਾ ਉਹਦਾ ਸ਼ੁਕਰ ਹੈ ਹੁਣ ਨਹੀਂ ਕੁਝ ਵੀ ਚਾਹੀਦਾ ਬਿਸ਼ੱਕ ਹੁਣ ਦੇਣਾ ਬੰਦ ਕਰ ਦੇ ਹੁਣ ਬਹੁਤ ਕੁਝ ਦਿੱਤਾ ਮੈਨੂੰ ਜ਼ਿੰਦਗੀ 'ਚ ਬਹੁਤ ਕੁਝ ਦਿੱਤਾ ਕਹਿੰਦੇ ਰੱਬ ਨੇ ਫਿਰ ਉਹਦੇ ਲਈ ਸੁਨੇਹਾ ਕੱਲਿਆ ਕਹਿੰਦੇ ਉਹ ਬੰਦਾ ਜਿਹੜਾ ਕਹਿੰਦਾ ਨਾ ਮੈਨੂੰ ਕੁਝ ਨਹੀਂ ਚਾਹੀਦਾ ਹੁਣ ਰੱਬ ਦੇਣਾ ਬੰਦ ਕਰ ਦੇ ਮੈਨੂੰ ਰੱਬ ਨੇ ਬਹੁਤ ਕੁਝ ਦਿੱਤਾ ਰੱਬ ਨੇ ਬੜਾ ਕੁਝ ਦਿੱਤਾ ਹੁਣ ਨਹੀਂ ਕੋਈ ਚੀਜ਼ ਦੀ ਲੋੜ ਕਹਿੰਦੇ ਉਹ ਬੰਦੇ ਨੂੰ ਜਾ ਕੇ ਕਹੀਂ ਉਹ ਮੇਰਾ ਸ਼ੁਕਰਾਨਾ ਕਰਨਾ ਬੰਦ ਕਰ ਦਵੇ ਉਹ ਮੇਰਾ ਸ਼ੁਕਰਾਨਾ ਕਰਨਾ ਬੰਦ ਕਰ ਦਵੇ ਮੈਂ ਉਹਨੂੰ ਦੇਣਾ ਬੰਦ ਕਰ ਦਾਂਗਾ ਉਹਨੂੰ ਜੇ ਕਿਸੇ ਚੀਜ਼ ਦੀ ਲੋੜ ਨਹੀਂ ਹੁਣ ਨਹੀਂ ਮੈਂ ਦਿੰਦਾ ਪਰ ਉਹਨੂੰ ਕਹੇ ਮੇਰਾ ਸ਼ੁਕਰਾਨਾ ਕਰਨਾ ਬੰਦ ਕਰ ਦੇ ਮੈਂ ਉਹਨੂੰ ਦੇਣਾ ਬੰਦ ਕਰ ਦਾਂਗਾ ਕਹਿੰਦਾ ਜੀ ਠੀਕ ਹੈ ਪੇਖਾਰੀ ਵਾਸਤੇ ਵੀ ਸੁਨੇਹਾ ਲੈ ਲਿਆ ਕਿਉਂ ਪੇਖਾਰੀ ਨੂੰ ਵੀ ਸੁਨੇਹਾ ਦੇਣਾ ਹੈ ਜਦੋਂ ਫਕੀਰ ਥੋੜੇ ਦਿਨਾਂ ਬਾਅਦ ਵਾਪਸ ਆਇਆ ਅਮੀਰ ਬੰਦੇ ਕੋਲ ਕਹਿੰਦਾ ਵੇ ਰੱਬ ਨਾਲ ਮੇਰੀ ਗੱਲਬਾਤ ਹੋਈ ਸੀ ਰੱਬ ਨਾਲ ਮੇਰੀ ਤੇਰੇ ਬਾਰੇ ਗੱਲ ਹੋਈ ਹੈ ਮੈਂ ਕਹੇ ਜੀ ਫਲਾਨਾ ਬੰਦਾ ਹੈ ਉਹਨੂੰ ਤੁਸੀਂ ਬਹੁਤ ਕੁਝ ਦਿੱਤਾ ਮੈਂ ਪੁੱਛਿਆ ਤੈਨੂੰ ਹੋਰ ਕੋਈ ਚਾਹੀਦਾ ਰੱਬ ਕੋਲੋਂ ਦੁਆਦਾ ਉਹ ਕਹਿੰਦਾ ਮੈਨੂੰ ਰੱਬ ਨੇ ਬਹੁਤ ਕੁਝ ਦਿੱਤਾ ਹੋਇਆ ਹੁਣ ਨਹੀਂ ਕੋਈ ਚਾਹੀਦਾ ਕਹਿਦੇ ਰੱਬ ਨੂੰ ਹੁਣ ਬਿਸ਼ੱਕ ਮੈਨੂੰ ਦੇਣਾ ਬੰਦ ਕਰ ਦੇ ਕਹਿੰਦੇ ਰੱਬ ਨੇ ਤੇਰੇ ਲਈ ਸੁਣਿਆ ਪਤਾ ਕੀ ਦਿੱਤਾ ਕਹਿੰਦੇ ਜੀ ਕੀ ਕਹਿੰਦੇ ਰੱਬ ਨੇ ਸੁਣਿਆ ਦਿੱਤਾ ਵੇ ਸ਼ੁਕਰਾਨਾ ਕਰਨਾ ਉਹਨੂੰ ਕਹੇ ਬੰਦ ਕਰ ਦੇ ਉਹਨੂੰ ਕਹੇ ਰੱਬ ਦਾ ਸ਼ੁਕਰਾਨਾ ਕਰਨਾ ਬੰਦ ਕਰ ਦੇ ਰੱਬ ਤੈਨੂੰ ਦੇਣਾ ਬੰਦ ਕਰ ਦੇਗਾ ਉਹ ਅਮੀਰ ਬੰਦਾ ਮੋਹਰਿਆਂ ਬੋਲਿਆ ਕਹਿੰਦਾ ਇਹ ਕੰਮ ਨਹੀਂ ਮੈਂ ਕਰਨਾ ਮੈਂ ਸ਼ੁਕਰਾਨਾ ਕਰਨਾ ਬੰਦ ਨਹੀਂ ਕਰਨਾ ਉਹਨੇ ਮੈਨੂੰ ਰੱਬ ਨੇ ਬਹੁਤ ਕੁਝ ਦਿੱਤੇ ਮੈਂ ਸਵੇਰੇ ਸ਼ਾਮ ਉੱਠਦੇ ਆਂ ਬੈਠਦੇ ਆਂ ਦਾ ਸ਼ੁਕਰਾਨਾ ਕਰਨੇ ਮੈਂ ਰੱਬ ਦਾ ਸ਼ੁਕਰਾਨਾ ਕਰਨਾ ਬੰਦ ਨਹੀਂ ਕਰਨਾ ਤੇ ਫਕੀਰ ਪਤਾ ਕੀ ਬੋਲਿਆ ਕਹਿੰਦਾ ਜੇ ਤੂੰ ਸ਼ੁਕਰਾਨਾ ਕਰਨਾ ਬੰਦ ਨਹੀਂ ਕਰਨਾ ਰੱਬ ਨੇ ਤੈਨੂੰ ਦੇਣਾ ਨਹੀਂ ਬੰਦ ਕਰਨਾ ਤੂੰ ਕਹਿੰਦਾ ਮੇਰੇ ਕੋਲ ਬਹੁਤ ਕੁਝ ਹੈ ਹੁਣ ਨਹੀਂ ਲੋੜ ਤੈਨੂੰ ਰੱਬ ਪਤਾ ਕਿਉਂ ਦੇ ਰਿਹਾ ਹੈ ਉਹ ਭਾਈ ਤੂੰ ਸ਼ੁਕਰਾਨਾ ਕਰ ਰਿਹਾ ਜੇ ਤੂੰ ਸ਼ੁਕਰਾਨਾ ਕਰਨਾ ਰੱਬ ਦਾ ਬੰਦ ਨਹੀਂ ਕਰਨਾ ਰੱਬ ਨੇ ਤੈਨੂੰ ਦੇਣਾ ਬੰਦ ਨਹੀਂ ਕਰਨਾ ਉਹਨੇ ਤੈਨੂੰ ਦਈ ਜਾਣਾ ਹੁਣ ਉਹ ਫਕੀਰ ਚਲਾ ਗਿਆ ਮੰਗਤੇ ਕੋਲ ਪਖਰੀ ਕੋਲ ਭਿਖਾਰੀ ਕਹਿੰਦਾ ਜੀ ਮੇਰੇ ਬਾਰੇ ਕੋਈ ਰੱਬ ਨਾਲ ਗੱਲ ਕੀਤੀ ਕਹਿੰਦੇ ਵੀ ਤੇਰੇ ਬਾਰੇ ਗੱਲ ਹੋਈ ਸੀ ਰੱਬ ਨੂੰ ਪੁੱਛਿਆ ਉਹਦਾ ਦੋਸ਼ ਕੀ ਹੈ ਸਾਰਾ ਦਿਨ ਵਿਚਾਰਾ ਮੰਗਦਾ ਹੈ 20 ਬੰਦੇ ਅੱਗੇ ਹੱਥ ਕਰਦਾ ਹੈ ਇੱਕ ਅੱਧਾ ਬੰਦਾ ਪੈਸੇ ਦਿੰਦਾ ਹੈ ਸਾਰਾ ਦਿਨ ਮੰਗਦਾ ਰਹਿੰਦਾ ਉਹ ਭਿਖਾਰੀ ਕਹਿੰਦਾ ਮੇਰਾ ਦੋਸ਼ ਕੀ ਹੈ ਰੱਬ ਨੂੰ ਪੁੱਛੋ ਮੈਨੂੰ ਭਿਖਾਰੀ ਕਿਉਂ ਬਣਾਇਆ ਰੱਬ ਨੂੰ ਪੁੱਛ ਮੇਰਾ ਦੋਸ਼ ਕੀ ਹੈ ਤੇ ਸਾਧ ਸੰਗਤ ਸਾਧੂ ਨੇ ਉਹਨੂੰ ਜਵਾਬ ਦਿੱਤਾ ਕਹਿੰਦੇ ਰੱਬ ਨੇ ਤੇਰੇ ਲਈ ਸੁਣਿਆ ਕੱਲਿਆ ਜਿੰਨੀ ਦੇਰ ਤੂੰ ਦੋਸ਼ ਦੇਣਾ ਬੰਦ ਨਹੀਂ ਕਰੇਂਗਾ ਤੇ ਮੰਗਣਾ ਬੰਦ ਨਹੀਂ ਕਰੇਂਗਾ ਉੰਨੀ ਦੇਰ ਤੂੰ ਭਿਖਾਰੀ ਰਹੇਂਗਾ ਰੱਬ ਨੂੰ ਦੋਸ਼ ਦੇਣਾ ਬੰਦ ਕਰ ਦੇ ਰੱਬ ਨੇ ਤੈਨੂੰ ਦੇਣਾ ਸ਼ੁਰੂ ਕਰ ਦੇਣਾ ਰੱਬ ਨੂੰ ਦੋਸ਼ ਦੇਣਾ ਬੰਦ ਕਰ ਕਿਉਂ ਨੇ ਤੈਨੂੰ ਭਿਖਾਰੀ ਕਿਉਂ ਬਣਾਇਆ ਰੱਬ ਨੇ ਤੈਨੂੰ ਦੇਣਾ ਸ਼ੁਰੂ ਕਰ ਦੇਣਾ ਬਸ ਇੱਕੋ ਹੀ ਕਮੀ ਐ ਬੰਦਾ ਰੱਬ ਨੂੰ ਦੋਸ਼ ਦਿੰਦਾ ਰਹਿੰਦਾ 10 ਵਸਤੂ ਲੈ ਪਛੇ ਪਾਵੇ ਜਿਹੜਾ ਪਹਿਲਾਂ ਦਿੱਤਾ ਉਹ ਭੁੱਲ ਗਿਆ ਇੱਕ ਵਸਤ ਕਾਰਨ ਵਿਖੋਟ ਗਵਾਵੇ ਇੱਕ ਪੀਣਾ ਦੇ 10 ਪੀਹਰ ਲੈ ਤੋ ਮੂੜਾ ਪਾ ਕਹਾ ਕਰੇ ਸਾਥ ਸੰਗਤ ਇੱਕ ਅਰਦਾਸ ਪੂਰੀ ਨਾ ਹੋਵੇ ਆਪਾਂ ਗੁਰਦੁਆਰਾ ਬਦਲ ਲਈਦਾ ਇੱਕ ਅਰਦਾਸ ਪੂਰੀ ਨਾ ਹੋਵੇ ਲੋਕੀ ਜਗ੍ਹਾ ਬਦਲ ਲੈਂਦੇ ਨੇ ਆ ਹੁਣ ਉਹਨਾਂ ਬੰਦਿਆਂ ਉੱਤੇ ਫਿਲਮਾਂ ਵੀ ਹੋਣ ਲੱਗ ਪਈਆਂ ਜਿਹੜੇ ਬੰਦੇ ਕਹਿੰਦੇ ਸਾਡੇ ਕੋਲ ਆਓ ਅਸੀਂ ਠੀਕ ਕਰ ਦੇਈਦਾ ਹੈ ਸਾਡੇ ਕੋਲ ਆਓ ਅਸੀਂ ਅਮੀਰ ਬਣਾ ਦੇਈਦਾ ਹੈ ਸਾਡੇ ਕੋਲ ਆਓ ਆ ਕੰਮ ਕਰ ਦੇਈਦਾ ਹੈ ਸਾਧ ਸੰਗਤ ਗੁਸਥਾਖੀ ਮਾਫ ਰੱਬ ਨੇ ਜੋ ਲਿਖਿਆ ਹੋਇਆ ਭਾਗਾਂ ਵਿੱਚ ਉਹ ਮਿਲਨੇ ਇਹ ਵੀ ਚਿੱਤੇ ਰੱਖਿਓ ਜੇ ਕੋਈ ਦੇ ਸਕਦਾ ਹੈ ਭਾਗ ਬਦਲ ਸਕਦਾ ਤੇ ਗੁਰੂ ਬਦਲ ਸਕਦਾ ਬੰਦਿਆਂ ਦੇ ਹੱਥ ਨਹੀਂ ਆ ਕੁਝ ਵੀ ਜਿਹੜੇ ਬੰਦੇ ਆਪ ਤੁਹਾਡੇ ਤੋਂ ਮੰਗਤੇ ਨੇ ਉਹ ਕਿਸੇ ਤੁਹਾਡਾ ਕੀ ਬਦਲ ਦੇਣਾਂ ਆਪਾਂ ਛੋਟੀ ਛੋਟੀ ਗੱਲ ਉੱਤੇ ਬਦਲ ਜਾਈਦੇ ਫਲਾਨੀ ਜਗ੍ਹਾ ਤੇ ਮੱਥਾ ਟੇਕੀਏ ਸ਼ਾਇਦ ਗੱਲ ਬਣ ਜਾਏਗੀ ਉੱਥੇ ਚਲੇ ਜਾਈਏ ਆ ਕੁਝ ਹੋ ਜਾਏਗਾ ਨਹੀਂ ਇੱਕ ਦਰ ਤੇ ਵਿਸ਼ਵਾਸ ਰੱਖ ਕੇ ਬਹਿਣਾ ਪੈਂਦਾ ਤੁਹਾਡੀ ਜ਼ਿੰਦਗੀ ਦਾ ਤਜਰਬਾ ਰਹੇਗਾ ਤੁਹਾਨੂੰ ਕਿਤੇ ਪੈਸਿਆਂ ਦੀ ਜ਼ਰੂਰਤ ਪੈ ਜਾਏ। અત્યੰਤ અત્યੰਤ ਲੋੜ ਪੈ ਜਾਏ। ਬੰਦੇ ਨੂੰ ਸ਼ਹਿਰ ਵਿੱਚ ਤਿੰਨ ਬੰਦੇ ਜਾਣਦੇ ਹੋਣ। ਪਹਿਲੇ ਕੋਲ ਜਦੋਂ ਮੰਗਣ ਜਾਂਦੇ ਨਾ ਉਹਦੇ ਬੋਲਣ ਦਾ ਤਰੀਕਾ ਹੋਰ ਹੁੰਦਾ ਹੈ ਮੰਗਣ ਦਾ ਤਰੀਕਾ ਹੋਰ ਹੁੰਦਾ ਹੈ ਕਿਉਂ? ਚਿੱਤ ਵਿੱਚ ਦੋ ਬੰਦੇ ਅਜੇ ਹੋਰ ਨੇ ਜੇ ਇਹਨੇ ਜਵਾਬ ਦਿੱਤਾ ਮੈਂ ਉਹਦੇ ਕੋਲ ਜਾਣਾ ਹੈ। ਪਹਿਲੇ ਕੋਲ ਮੰਗਣ ਲੱਗਿਆਂ ਧਿਆਨ ਦੂਜੇ ਵੱਲ ਹੁੰਦਾ ਹੈ। ਜੇ ਅਰਦਾਸ ਕਰਨ ਲੱਗਿਆਂ ਧਿਆਨ ਕਿਸੇ ਹੋਰ ਤੇ ਹੈ ਫਿਰ ਗੁਰੂ ਕੋਲੋਂ ਦਾਤ ਨਹੀਂ ਮਿਲੇਗੀ ਜਿੰਨਾ ਮਰਜ਼ੀ ਮੱਥਾ ਟੇਕੀ ਜਾਓ। ਇੱਕ ਉੱਤੇ ਵਿਸ਼ਵਾਸ ਰੱਖਣਾ ਪੈਣਾ ਹੈ ਕਿਸੇ ਹੋਰ ਦਾ ਭਰੋਸਾ ਨਹੀਂ। ਤੈਨੂੰ ਪਾਤਸ਼ਾਹ ਨੇ ਕਿਹਾ ਧਰ ਜੀਆਂ ਰੇਕਟੇ ਕਾ ਤੂੰ ਇੱਕ ਦੀ ਟੇਕ ਰੱਖੀ